ਲੱਖ ਖੁਸ਼ੀਆਂ ਪਾਤਸ਼ਾਹੀਆਂ, ਸਤਿਗੁਰ ਨਜ਼ਰ ਕਰੇ।
ਦੂਰਾਂ ਦੇ ਪੈਂਡੇ ਦੂਰ ਦੇ, ਸਾਥੋਂ ਤੁਰਿਆ ਨਾ ਜਾਵੇ।
ਅਵਸਰ ਬੜਾ ਨਿਰਾਲਾ ਹੈ, ਅੱਜ ਇੱਥੇ ਨੂਰ ਬਰਸਣ ਵਾਲਾ ਹੈ, ਅੱਜ ਇੱਥੇ ਨੂਰ ਬਰਸਣ ਵਾਲਾ ਹੈ।
ਇਹਨਾਂ ਬੱਚਿਆਂ ਨੇ ਨਾਮ ਰੋਸ਼ਨ ਕੀਤਾ ਸੀ। ਇਹਦੇ ਲਈ ਵੀ ਬੈਠੇ ਨੇ, ਜਿਨ੍ਹਾਂ ਦਾ ਇਹ ਸੰਸਥਾ ਨੂੰ ਬਣਾਉਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਰਿਹਾ ਹੈ। ਇਹਦੇ ਲਈ ਅਸੀਂ ਸਾਰੇ ਸ਼ਹਿਰ ਨਿਵਾਸੀਆਂ ਦੇ ਰਿਣੀ ਆ। ਮੈਂ ਸਾਰਿਆਂ ਤੋਂ ਵੱਧ ਰਿਣੀ ਆ ਸਾਡੀ ਸੰਸਥਾ ਦਾ ਸਟਾਫ। ਜਦ ਵੀ ਕਿਤੇ ਕੋਈ ਲੋੜ ਪਈ ਹੈ, ਅੱਧੀ ਕਾਲ ਦੇ ਉੱਤੇ ਉਹ ਸਾਡੇ ਕੇ ਸਾਡੀ ਸੰਸਥਾ ਦੇ ਵਿੱਚ ਦਾਖਲ ਦਾਖਲਾ ਕਰਵਾਇਆ ਹੈ। ਤੇ ਅਸੀਂ ਸਾਰਿਆਂ ਨੂੰ ਵਿਸ਼ਵਾਸ ਦਿਵਾਉਣੇ ਆ ਕਿ ਤੁਸੀਂ ਬਾਕੀ ਮਾਪਿਆਂ ਨੂੰ ਵੀ ਵਿਸ਼ਵਾਸ ਦਿਵਾਉਣੇ ਆ ਕਿ ਤੁਸੀਂ ਆਪਣੇ ਬੱਚਿਆਂ ਨੂੰ ਸਾਡੀ ਸੰਸਥਾ ਦੇ ਵਿੱਚ ਦਾਖਲ ਕਰਾਓ ਔਰ ਸਾਡੇ ਕੋਲੇ ਕੋਈ ਵੀ ਪੋਸਟ ਖਾਲੀ ਨਹੀਂ। ਔਰ ਇੰਨਾ ਕੁ ਮਿਹਨਤੀ ਅਧਿਆਪਕ ਆ, ਇੰਨਾ ਕੁ ਮਿਹਨਤੀ ਸਟਾਫ ਹੈ ਕਿ ਅਸੀਂ ਵੱਖ-ਵੱਖ ਖੇਤਰਾਂ ਦੇ ਵਿੱਚ ਪ੍ਰਾਪਤੀਆਂ ਕਰਕੇ ਸ਼ਹਿਰ ਨੂੰ ਦਿਖਾਇਆ।
ਡਾਕਟਰ ਚੰਦਾ ਸਿੰਘ ਮਰਵਾਹਾ, Government Girls Senior Secondary School, Kotkapura. ਇਹ ਸਿਰਫ ਹਨ ਕਰਦੇ ਹਨ।
ਬੱਚਿਆਂ ਨੂੰ ਕੇਵਲ ਪੜ੍ਹਾਈ ਹੀ ਨਹੀਂ ਕਰਵਾਈ ਜਾਂਦੀ, ਬਲਕਿ ਉਹਨਾਂ ਦੇ ਸਰਵਪੱਖੀ ਵਿਕਾਸ ਦਾ ਧਿਆਨ ਵੀ ਰੱਖਿਆ ਜਾਂਦਾ ਹੈ।
ਲੜਕੀਆਂ ਵਾਲੇ ਸਕੂਲ ਦੇ ਵਿੱਚ ਸਪੋਰਟਸ ਰੂਮ ਵੀ ਜਿਹੜਾ ਕੀ ਹੈ ਤੁਹਾਨੂੰ, ਹਾਂ ਹਾਂ, ਤੇ ਡੋਨੇਟ ਕੀਤਾ ਵਾ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਇਹ ਚਾਹ ਰਹੇ ਸੀਗੇ ਜੀ ਵੀ ਕੁਝ ਪੈਸੇ ਅਸੀਂ ਡੋਨੇਟ ਕਰਨੇ ਸੀਗੇ ਵੀ ਜਿਹੜੇ ਅੱਛੀ ਜਗ੍ਹਾ ਲੱਗ ਜਾਣ, ਬੱਚਿਆਂ ਦੇ ਕੰਮ ਆਉਣ। ਉਹ ਅਸੀਂ ਕੋਟਕਪੂਰੇ ਦੇ ਹੀ ਹੈਗੇ ਆ, ਥੋੜਾ ਸਾਨੂੰ ਇਹ ਵੀ ਸੀਗਾ। ਹੁਣ ਅਸੀਂ ਲੁਧਿਆਣੇ ਰਹਿੰਦੇ ਆ। ਇਹ ਫਰਮ ਸਾਡੀ ਗੁਜਰਾਤ ਦੀ ਹੈਗੀ ਹੈ ਜੀ, ਜਿੱਥੋਂ ਜਿਹਦੇ ਚੋਂ ਅਸੀਂ ਡੋਨੇਟ ਕੀਤੇ ਆ। ਕਿਸੇ ਅੱਛੀ ਜਗ੍ਹਾ ਪੈਸੇ ਲੱਗ ਜਾਣ ਤਾਂ ਪ੍ਰਿੰਸੀਪਲ ਸਾਹਿਬ ਨਾਲ ਗੱਲ ਹੋਈ, ਉਹ ਕਹਿੰਦੇ ਵੀ ਇਸ ਸਕੂਲ 'ਚ ਲੋੜ ਸੀਗੀ ਇੱਕ ਅੱਛੇ ਸਪੋਰਟਸ ਰੂਮ ਦੀ, ਤੇ ਬਸ ਉਹ ਰੱਬ ਦੀ ਕਿਰਪਾ ਨਾਲ ਮਤਲਬ ਉਹ ਕੀਤਾ ਗਿਆ ਜੀ ਬਸ।
ਸਰ, ਅੱਜ ਗਰਲਜ਼ ਕਾਲਜ ਦੇ ਵਿੱਚ ਇਵੈਂਟ ਕਰਾਇਆ ਜਾ ਰਿਹਾ, ਕੀ ਕਹਿਣਾ ਇਹਦੇ ਬਾਰੇ ਤੁਹਾਡਾ?
ਅ, ਅੱਜ ਅਸੀਂ ਸਾਡੇ ਜਿਹੜਾ ਇਲਾਕੇ ਦੇ ਅ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੀਆਂ ਕੋਟਕਪੂਰਾ, ਉਹਦਾ ਜਿਹੜਾ ਸਾਲਾਨਾ ਸਮਾਰੋਹ ਹੈ, ਉਹਦੇ ਵਿੱਚ ਹਿੱਸਾ ਲੈਣ ਲਈ ਪਹੁੰਚੇ ਹਾਂ। ਸਾਡੇ ਮਾਨਯੋਗ ਸਪੀਕਰ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ ਅਤੇ ਸਾਡੇ ਕੈਬਨਿਟ ਮੰਤਰੀ ਬੀਬੀ ਬਲਜੀਤ ਕੌਰ, ਉਹਨਾਂ ਨੇ ਅੱਜ ਪਹੁੰਚਣਾ ਸੀ, ਪਰ ਇੱਕ ਬਹੁਤ ਹੀ ਅਤੀ ਜ਼ਰੂਰੀ ਰੁਝੇਵਾਂ ਹੋਣ ਕਰਕੇ ਉਹ ਖੁਦ ਆ ਨਹੀਂ ਸਕੇ। ਪਰ ਉਹਨਾਂ ਵੱਲੋਂ ਅੱਜ ਸਾਡੀ ਟੀਮ, ਸਾਡੇ ਪ੍ਰ- ਸਾਬਕਾ ਮੈਂਬਰ ਪਾਰਲੀਮੈਂਟ ਪ੍ਰੋਫੈਸਰ ਸਾਧੂ ਸਿੰਘ ਜੀ, ਸਾਡੇ ਚੇਅਰਮੈਨ ਸਾਹਿਬ ਗੁਰਮੀਤ ਸਿੰਘ ਜੀ, ਅ, ਉੱਘੇ ਅ, ਪੰਜਾਬੀ ਲੇਖਕ ਮੱਖਣ ਬਰਾੜ ਜੀ ਤੇ ਹੋਰ ਜਿਹੜੇ ਸਾਡੇ ਸਾਥੀ ਨੇ, ਉਹ ਅੱਜ ਅਸੀਂ ਸਾਰੇ ਇਸ ਪ੍ਰੋਗਰਾਮ 'ਚ ਹਿੱਸਾ ਲੈਣ ਲਈ ਪੁੱਜੇ ਹਾਂ। ਅਸੀਂ ਪਹਿਲਾਂ ਪਿੱਛੇ ਵੇਖ ਕੇ ਆਂਦਾ ਹੈ, ਜਿਹੜਾ ਪੰਜਾਬੀ ਸੱਭਿਆਚਾਰ ਦੀਆਂ ਵੱਖ-ਵੱਖ ਵੰਨਗੀਆਂ ਸੀ, ਉਹ ਬੱਚਿਆਂ ਨੇ ਤੇ ਸਟਾਫ ਨੇ ਬਹੁਤ ਮਿਹਨਤ ਨਾਲ ਇਕੱਠੇ ਕਰਕੇ ਉੱਥੇ ਜਿਹੜੀ ਪ੍ਰਦਰਸ਼ਨੀ ਲਗਾਈ ਹੋਈ ਹੈ। ਇਹਦੇ ਲਈ ਜਿਹੜੇ ਸਮੂਹ ਬੱਚੇ ਆ ਤੇ ਜਿਹੜੇ ਅਧਿਆਪਕ ਹੈ, ਉਹ ਵਧਾਈ ਦੇ ਪਾਤਰ ਹਨ।
ਵਿੱਚ ਅੱਜ ਫੰਕਸ਼ਨ ਕਰਾ ਰਿਹਾ ਜਾ ਰਿਹਾ ਸਾਲਾਨਾ, ਕੀ ਕੀ ਉਪਲਬਧੀਆਂ ਰਹੀਆਂ ਔਰ ਬੱਚਿਆਂ ਦੇ ਔਰ ਕਿਵੇਂ ਅ, ਇਹਦੇ ਬਾਰੇ ਅੱਜ ਕੀ ਕਹਿਣਾ ਹੈ ਇਸ ਬਾਰੇ?
ਅ ਪਹਿਲਾਂ ਤਾਂ ਸਾਰਿਆਂ ਦਾ ਸਵਾਗਤ ਹੈ ਜੀ ਸੰਸਥਾ ਦੇ ਵਿੱਚ। ਅੱਜ ਸਾਡੀ ਸੰਸਥਾ ਦੇ ਵਿੱਚ ਸਾਲਾਨਾ ਇਨਾਮ ਵੰਡ ਸਮਾਰੋਹ ਕਰਾ ਰਹੇ ਹਾਂ। ਜਿਹੜੀਆਂ ਸਾਲ ਭਰ ਦੀਆਂ ਬੱਚਿਆਂ ਨੇ ਪ੍ਰਾਪਤੀਆਂ ਕੀਤੀਆਂ, ਉਹਨਾਂ ਦਾ ਸਨਮਾਨ ਹੈ, ਪਲੱਸ ਸਾਡੀਆਂ ਉਹਨਾਂ ਬੱਚਿਆਂ ਦਾ ਜਿਹੜੀਆਂ ਸਾਡੇ ਸੱਤ ਰੋਜ਼ਾ ਕੌਮੀ ਸੇਵਾ ਯੋਜਨਾ ਦਾ, ਐਨਐਸਐਸ ਦਾ ਕੈਂਪ ਸ਼ੁਰੂ ਕਰ ਰਹੇ ਹਾਂ। ਦਿਨ ਰਾਤ ਇਹ ਕੈਂਪ ਚੱਲੂਗਾ। ਇੱਕ ਸੌ ਵੀਹ ਦੇ ਕਰੀਬ ਵਿਦਿਆਰਥਣਾਂ ਨੇ ਜਿਹੜੀਆਂ ਇੰਨੀ ਠੰਡ ਦੀ ਰੁੱਤ ਦੇ ਵਿੱਚ ਦਿਨ ਰਾਤ ਇੱਥੇ ਕੰਮ ਰਹਿਣਗੀਆਂ ਕਰਨਗੀਆਂ। ਸਾਡਾ ਯਤਨ ਹੋਊਗਾ ਕਿ ਅਸੀਂ ਉਹਨਾਂ ਦੀ ਪਰਸਨੈਲਿਟੀ ਨੂੰ ਨਿਖਾਰਨ ਲਈ ਔਰ ਬੱਚਿਆਂ ਅੰਦਰ ਛੁਪੀਆਂ ਪ੍ਰਤਿਭਾਵਾਂ ਨੂੰ ਪੇਸ਼ ਕਰਨ ਲਈ ਇਹਨਾਂ ਸੱਤਾਂ ਦਿਨਾਂ ਦੇ ਵਿੱਚ ਤੇ ਅੱਜ ਦੇ ਦਿਨ ਅਸੀਂ ਪੂਰਾ ਯਤਨ ਕਰਾਂਗੇ। ਜਿਹੜੇ ਅਧਿਆਪਕਾਂ ਨੇ ਪੂਰੇ ਸਾਲ ਦੌਰਾਨ ਵਧੀਆ ਕੰਮ ਕੀਤਾ, ਉਹਨਾਂ ਦਾ ਵੀ ਅੱਜ ਸਨਮਾਨ ਕਰਾਂਗੇ, ਉਹਨਾਂ ਬੱਚਿਆਂ ਦਾ ਸਨਮਾਨ ਕਰਾਂਗੇ ਜਿਨ੍ਹਾਂ ਨੇ ਬਹੁਤ ਵੱਡੀਆਂ ਪ੍ਰਾਪਤੀਆਂ ਕੀਤੀਆਂ। ਔਰ ਇਹਦੇ ਨਾਲ ਇੱਕ ਖਾਸ ਗੱਲ ਕਿ ਅਸੀਂ ਸਕੂਲ ਦਾ ਇੱਕ ਮੈਗਜ਼ੀਨ ਹੈ ਜੀਵਨ ਤਾਂਘ, ਪਿਛਲੇ ਸਾਲ ਸ਼ੁਰੂ ਕੀਤਾ ਸੀ, ਇਸ ਸਾਲ ਅਸੀਂ ਉਹਦਾ ਦੂਜਾ ਅੰਕ ਵੀ ਰਿਲੀਜ਼ ਕਰ ਰਹੇ ਹਾਂ।
ਸਰ, ਅੱਜ ਗਰਲਜ਼ ਸਕੂਲ ਦੇ ਵਿੱਚ ਸਾਲਾਨਾ ਫੰਕਸ਼ਨ ਕਰਾਇਆ ਜਾ ਰਿਹਾ, ਤੁਸੀਂ ਪਹੁੰਚੋ, ਕੀ ਕਹਿਣਾ ਔਰ ਕੀ ਬੱਚਿਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਬੱਚਿਆਂ ਨੂੰ ਸੰਦੇਸ਼ ਇਹੀ ਦੇਵਾਂਗਾ ਜੀ ਕਿ ਮੈਂ ਦੇਖ ਰਿਹਾ ਇੱਥੇ ਤੁਹਾਡੇ ਅਧਿਆਪਕ, ਤੁਹਾਡੇ ਪ੍ਰਿੰਸੀਪਲ।
ਇੰਨੇ ਮਤਲਬ ਉਹ ਸਿਰਦਰਦੀ ਲੈ ਰਹੇ ਨੇ ਤੁਹਾਨੂੰ ਪੜ੍ਹਾਉਣ ਦੀ ਖਾਤਰ, ਤੁਹਾਨੂੰ ਸਮਝਾਉਣ ਦੀ ਖਾਤਰ, ਤੇ ਤੁਸੀਂ ਜੇ ਇਹਨਾਂ ਦੇ ਪਾਏ ਪੂਰਨਿਆਂ ਤੇ ਚੱਲੋਗੇ ਤਾਂ ਦੇਸ਼ ਜਿਹੜਾ ਹੈ ਸਾਡਾ ਹੁਣ ਮੁੜ ਕੇ ਗੁਲਾਮ ਨਹੀਂ ਹੋ- ਹੋਏਗਾ। ਹੁਣ ਸਾਡਾ ਦੇਸ਼ ਹੈ ਜਿਹੜਾ ਉਹ ਆਜ਼ਾਦ ਹੈ ਤੇ ਅਗਾਂਹ ਆਜ਼ਾਦ ਹੀ ਰਹੇਗਾ। ਅਧਿਆਪਕ ਹੈ ਜਿਹੜਾ ਉਹ ਹਮੇਸ਼ਾ ਦੇਸ਼ ਭਗਤੀ ਦੀ ਭਾਵਨਾ ਪੈਦਾ ਕਰਦਾ ਹੈ ਬੱਚਿਆਂ ਵਿੱਚ, ਤੇ ਤੁਹਾਡੇ ਵਿੱਚ ਦੇਸ਼ ਭਗਤੀ ਦੀ ਭਾਵਨਾ ਪੈਦਾ ਕਰਨ ਲਈ ਤੁਹਾਡੇ ਪ੍ਰਿੰਸੀਪਲ ਸਾਹਿਬ ਜਿਹੜੇ ਇਹ ਅਮ, ਜਿਹੜੇ ਐਨਐਸਐਸ ਦੇ ਵੀ ਬਹੁਤ ਚੰਗੇ ਵਲੰਟੀਅਰ ਰਹੇ ਨੇ, ਉਹ ਤੁਹਾਡੇ ਨਾਲ ਨੇ। ਸੋ ਪ੍ਰਭਜੋਤ ਸਿੰਘ ਜੀ ਹੋਰਾਂ ਨੂੰ ਮੈਂ ਅਹ, ਅਹ, ਬੇਨਤੀ ਵੀ ਕਰੂੰਗਾ ਕਿ ਜਿੱਥੇ ਕਿਤੇ ਸਾਡੀ ਲੋੜ ਪਵੇ ਤੇ ਸਾਨੂੰ ਤੁਸੀਂ ਆਵਾਜ਼ ਮਾਰ ਦਿਆ ਕਰੋ, ਅਸੀਂ ਦਸਾਂ ਮਿੰਟਾਂ 'ਚ ਤੁਹਾਡੇ ਸਾਹਮਣੇ ਆਇਆ ਕਰਾਂਗੇ।